Pong Dam 'ਚ ਇੱਕ ਫੁੱਟ ਪਾਣੀ ਦਾ ਲੈਵਲ ਘਟਿਆ ਹੈ ਤੇ ਅੱਜ ਘਟ ਕੇ ਪਾਣੀ ਦਾ ਲੈਵਲ ਤੇਰਾਂ ਸੌ ਤਰਾਨਵੇਂ ਫੁੱਟ ਤੇ ਪਹੁੰਚ ਗਿਆ ਹੈ ਤੇ ਮਹਾਰਾਣਾ ਪ੍ਰਤਾਪ ਝੀਲ 'ਚ ਇੱਕ ਲੱਖ ਦਸ ਹਜ਼ਾਰ ਕਿਊਸਿਕ ਪਾਣੀ ਦੀ ਆਮਦ ਹੈ। ਚੁਰਾਨਵੇਂ ਹਜ਼ਾਰ ਕਿਊਸਿਕ ਪਾਣੀ ਡੈਮ ਤੋਂ ਛੱਡਿਆ ਜਾ ਰਿਹਾ ਤੇ ਬੀਤੇ ਕੱਲ ਵੀ ਇੱਕ ਲੱਖ ਦਸ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ ਸੀ। ਇਸ ਬਾਬਤ ਜੋ ਬੀਬੀਐਮਬੀ ਦੇ ਵੱਲੋਂ ਅਨਾਉਂਸਮੈਂਟ ਵੀ ਕੀਤੀ ਗਈ ਸੀ ਨੇੜਲੇ ਇਲਾਕਿਆਂ 'ਚ ਕਿ ਜੋ ਨੇੜਲੇ ਇਲਾਕੇ ਨੇ ਉਹ ਕਿਤੇ ਨਾ ਕਿਤੇ ਅਲਰਟ ਤੇ ਰਹਿਣ, ਕਿਉਂਕਿ ਬਿਆਸ ਦਰਿਆ 'ਚ ਜੋ ਪਾਣੀ ਦਾ ਲੈਵਲ ਹੈ ਉਹ ਵੱਧ ਸਕਦਾ ਹੈ। ਤੇ Pong Dam 'ਚ ਇੱਕ ਫੁੱਟ ਪਾਣੀ ਦਾ ਜੋ ਲੈਵਲ ਹੈ ਘਟਿਆ ਹੈ। ਪਿਛਲੇ ਦਿਨ ਅਸੀਂ ਦੇਖਿਆ ਸੀ ਕਿ ਪਾਣੀ ਦਾ ਲੈਵਲ ਤੇਰਾਂ ਸੌ ਛਿਆਨਵੇਂ ਫੁੱਟ ਤੱਕ ਪਹੁੰਚ ਗਿਆ ਸੀ। ਹਾਲਾਂਕਿ ਇਸ ਦਾ ਡੇਂਜਰ ਲੈਵਲ ਤੇਰਾਂ ਸੌ ਅੱਸੀ ਫੁੱਟ ਹੈ। ਮੈਂ Pong Dam ਦਾ ਜ਼ਿਕਰ ਕਰ ਰਹੀ ਹਾਂ, ਪਰ ਅੱਜ ਘਟ ਕੇ ਇਹ ਪਾਣੀ ਦਾ ਲੈਵਲ ਤੇਰਾਂ ਸੌ ਤਰਾਨਵੇਂ ਫੁੱਟ ਤੇ ਪਹੁੰਚ ਗਿਆ। ਹਾਲੇ ਵੀ ਡੇਂਜਰ ਲੈਵਲ ਤੋਂ ਤੇਰਾਂ ਫੁੱਟ ਉੱਪਰ ਹੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਵਿਜੇ ਸਲਾਰੀਆ ਲਾਈਵ ਜੁੜੇ ਹੋਏ ਨੇ ਤਲਵਾੜਾ ਤੋਂ। ਵਿਜੇ, ਬੀਤੇ ਕੱਲ ਅਸੀਂ ਦੇਖਿਆ ਸੀ ਕਿ Pong Dam ਤੋਂ ਪਾਣੀ ਛੱਡਿਆ ਗਿਆ, ਡੇਂਜਰ ਲੈਵਲ ਹਾਲੇ ਵੀ ਉੱਪਰ ਹੀ ਚੱਲ ਰਿਹਾ ਹੈ ਤੇ ਅੱਜ ਵੀ Pong Dam ਦੇ ਵੱਲੋਂ ਪਾਣੀ ਛੱਡਿਆ ਜਾ ਸਕਦਾ ਹੈ। ਇਸ ਤਰੀਕੇ ਦੀ ਕੋਈ ਅਨਾਉਂਸਮੈਂਟ ਤੇ ਨੇੜਲੇ ਜੋ ਇਲਾਕੇ ਨੇ ਉਹਨਾਂ ਦੀ ਸਥਿਤੀ ਕੀ ਕੁਝ ਹੈ, ਤੁਹਾਡੀ ਜ਼ੁਬਾਨੀ ਸਮਝਣਾ ਚਾਹਾਂਗੇ।
ਜੀ ਬਿਲਕੁਲ, ਇਸ ਵਕਤ ਜਿਸ ਜਗ੍ਹਾ ਅਸੀਂ ਖੜੇ ਹਾਂ ਸ਼ਾਹ ਨਹਿਰ ਬਰਾਜ ਔਰ Pong Dam ਬਿਲਕੁਲ ਇੱਥੋਂ ਹੀ ਸਾਹਮਣੇ ਅਸੀਂ ਦੇਖ ਸਕਦੇ ਹਾਂ। ਪਰ ਦੱਸ ਦਈਏ ਕਿ ਇਸ ਵਕਤ ਲਗਾਤਾਰ ਬਾਰਿਸ਼ ਪੈ ਰਹੀ, ਕਿਉਂਕਿ ਜੇਕਰ ਆਪਾਂ ਕੱਲ ਦੇ ਮੁਕਾਬਲੇ ਗੱਲ ਕਰੀਏ ਤੇ ਕੱਲ ਵਾਟਰ ਲੈਵਲ ਜਿਹੜਾ ਆ।
ਲਗਾਤਾਰ ਦੁਬਾਰਾ ਬਾਰਿਸ਼ ਹੋ ਰਹੀ ਹੈ, ਇਹ ਆਉਣ ਵਾਲੇ ਸਮੇਂ ਦੇ ਲਈ ਲੋਕਾਂ ਲਈ ਚਿੰਤਾ ਦਾ ਵਿਸ਼ਾ ਬਣ ਸਕਦਾ ਹੈ, ਕਿਉਂਕਿ ਅੱਜ ਸਵੇਰ ਤੋਂ ਲਗਾਤਾਰ ਜਿਹੜੀ ਬਾਰਿਸ਼ ਹੈ, ਬਹੁਤ ਹੀ ਭਾਰੀ ਬਾਰਿਸ਼ ਆਪਾਂ ਕਹਿ ਸਕਦੇ ਹਾਂ ਕਿ ਬੜੀ ਭਾਰੀ ਬਾਰਿਸ਼ ਜਿਹੜੀ ਇਸ ਵਕਤ Pong Dam ਨਜ਼ਦੀਕ ਲੱਗੀ ਹੋਈ ਹੈ। ਉਸ ਦੇ ਨਾਲ ਕਿਤੇ ਨਾ ਕਿਤੇ ਜਿਹੜਾ ਆਉਣ ਵਾਲਾ ਸਮਾਂ ਹੈ, ਜਿਹੜਾ ਹੋਰ ਵਾਟਰ ਲੈਵਲ 'ਤੇ ਬੜੋਤਰੀ ਜਿਹੜੀ ਹੈ ਜ਼ਰੂਰ ਦੇਖਣ ਨੂੰ ਮਿਲੇਗੀ। ਉਹਦੇ ਨਾਲ ਹੀ ਇਹ ਵੀ ਦੱਸ ਦਿੰਦੇ ਹਾਂ ਕਿ ਜਿਸ ਤਰ੍ਹਾਂ ਕੱਲ ਪਾਣੀ ਛੱਡਿਆ ਗਿਆ ਤਾਂ ਹੁਣ ਜਿਹੜੀ ਹੈ, ਹੁਣ ਵੀ ਜਿਹੜੀ ਪਾਣੀ ਦੀ ਆਮਦ ਹੈ, ਬਿਆਸ ਦਰਿਆ ਨੂੰ ਜਿਹੜਾ ਪਾਣੀ ਛੱਡਿਆ ਜਾ ਰਿਹਾ ਉਹ ਲਗਾਤਾਰ ਨੱਬੇ ਹਜ਼ਾਰ ਕਿਊਸਿਕ ਤੋਂ ਉੱਪਰ ਛੱਡਿਆ ਜਾ ਰਿਹਾ ਹੈ। ਔਰ ਜਿਸ ਤਰ੍ਹਾਂ ਗੁੱਜਰ ਦੱਸ ਰਹੇ ਕਿ ਲਗਾਤਾਰ ਬਾਰਿਸ਼ ਹੋ ਰਹੀ ਹੈ, ਇਸ ਦੇ ਨਾਲ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ Pong Dam ਦੇ ਜਲ ਸਤਰ 'ਚ ਬੜਾ ਹੀ ਵਾਧਾ ਜਿਹੜਾ ਦੇਖਣ ਨੂੰ ਮਿਲ ਸਕਦਾ ਹੈ। ਜੀ
ਵਿਜੇ, ਨੇੜਲੇ ਜੋ ਇਲਾਕੇ ਨੇ, ਪਿੰਡ ਵਸਦੇ ਨੇ, ਉਹਨਾਂ ਦੀ ਸਥਿਤੀ ਕੀ ਕੁਝ ਹੈ? ਕੀ ਉਹਨਾਂ ਨੂੰ ਇਹਤਿਆਤਨ ਖਾਲੀ ਕਰਵਾ ਲਿਆ ਗਿਆ ਹੈ? ਕਿਉਂਕਿ ਬੀਤੇ ਕੱਲ ਵੀ ਇੱਕ ਲੱਖ ਦਸ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ ਸੀ, ਤੁਸੀਂ ਕਹਿ ਰਹੇ ਹੋ ਕਿ ਅੱਜ ਵੀ ਤਕਰੀਬਨ ਨੱਬੇ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾਏਗਾ।
ਜੀ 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 ਬਿਲਕੁਲ, ਜਿਸ ਤਰ੍ਹਾਂ ਪਾਣੀ ਲਗਾਤਾਰ ਛੱਡਿਆ ਗਿਆ, ਉਸ ਦੇ ਨਾਲ ਲਗਾਤਾਰ ਮੁਕੇਰੀਆਂ ਦੇ ਨਾਲ ਖਾਸ ਕਰ ਬਿਆਸ ਦੇ ਜਿਹੜੇ ਨਜ਼ਦੀਕ ਪਿੰਡ ਵਸਦੇ ਨੇ, ਉਹਨਾਂ ਦੇ ਵਿੱਚ ਹਾਲਾਤ ਜਿਹੜੇ ਨੇ ਫਿਰ ਦੁਬਾਰਾ ਉਹੀ ਬਣਦੇ ਜਾ ਰਹੇ ਨੇ ਜੋ ਕਿ ਦੋ ਚਾਰ ਦਿਨ ਪਹਿਲਾਂ ਹੋਏ ਸੀਗੇ। ਉਸ ਦੇ ਨਾਲ ਇਹ ਵੀ ਦੱਸ ਦਿੰਦੇ ਕਿ ਲਗਾਤਾਰ ਪ੍ਰਸ਼ਾਸਨ ਵੱਲੋਂ ਐਡਵਾਈਜ਼ਰੀ ਜਾਰੀ ਕਰਕੇ ਲੋਕਾਂ ਨੂੰ ਮਨਾ ਕੀਤਾ ਹੋਇਆ ਕਿ ਤੁਸੀਂ ਆਪਣੇ ਜਿਹੜੇ ਘਰ ਨੇ ਉਹਨਾਂ ਨੂੰ ਖਾਲੀ ਕਰਕੇ ਕਿਸੇ ਸੁਰੱਖਿਅਤ ਸਥਾਨਾਂ ਤੇ ਚਲੇ ਜਾਓ, ਕਿਉਂਕਿ ਲੋਕਾਂ ਦੇ ਮਵੇਸ਼ੀ ਉੱਥੇ ਅਜੇ ਵੀ ਲੋਕਾਂ ਨੇ ਆਪਣੇ ਘਰਾਂ ਵਿੱਚ ਹੀ ਰੱਖੇ ਹੋਏ ਨੇ।
ਵਿਜੇ, ਤੁਸੀਂ ਆਪਣੀ ਗੱਲਬਾਤ ਜਾਰੀ ਰੱਖ ਸਕਦੇ ਹੋ, ਪਰ ਅਸੀਂ ਤਸਵੀਰਾਂ ਰਾਹੀਂ ਸਥਿਤੀ ਨੂੰ ਸਮਝਣਾ ਚਾਹਾਂਗੇ।
ਇਸ ਕਰਕੇ ਜੀ ਜੀ ਬਿਲਕੁਲ, ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਸ਼ਾਹ ਨਹਿਰ ਬਰਾਜ ਹੈ, ਲਗਾਤਾਰ ਜੋ ਪਾਣੀ ਬਿਆਸ ਆਪਣੇ Pong Dam ਤੋਂ ਛੱਡਿਆ ਜਾਂਦਾ, ਉਹ ਸਿੱਧਾ ਇਸ ਸ਼ਾਹ ਨਹਿਰ ਬਰਾਜ ਦੇ ਵਿੱਚ ਇਕੱਠਾ ਹੁੰਦਾ ਹੈ ਔਰ ਇਸੇ ਸ਼ਾਹ ਨਹਿਰ ਬਰਾਜ ਤੋਂ ਜਿਹੜਾ ਅੱਗੇ ਪਾਣੀ ਹੈ ਬਿਆਸ ਦਰਿਆ ਨੂੰ ਬਵੰਜਾ ਗੇਟਾਂ ਦੇ ਰਾਹੀਂ ਜਿਹੜਾ ਹੈ, ਮੈਂ ਕੈਮਰਾਮੈਨ ਨੂੰ ਜ਼ਰੂਰ ਕਹੂੰਗਾ ਇੱਕ ਵਾਰੀ ਉਸ ਤਰਫ ਵੀ ਦਿਖਾ ਦੇਣ ਕਿ ਬਵੰਜਾ ਗੇਟ ਜਿਹੜੇ ਨੇ, ਇਹਨਾਂ ਤੋਂ ਫਲੱਡ ਗੇਟਾਂ ਰਾਹੀਂ ਜਿਹੜਾ ਆ ਪਾਣੀ ਜਿਹੜਾ ਇਸ ਵਕਤ ਬਿਆਸ ਦਰਿਆ ਨੂੰ ਨੱਬੇ ਹਜ਼ਾਰ ਕਿਊਸਿਕ ਦੇ ਕਰੀਬ ਜਿਹੜਾ ਕਰਨੇ ਛੱਡਿਆ ਜਾ ਰਿਹਾ ਹੈ। ਤੇ ਉਹਦੇ ਨਾਲ ਦੱਸ ਦਿੰਦੇ ਕਿ ਮੁਕੇਰੀਆਂ ਦੇ ਆਲੇ ਦੁਆਲੇ ਜਿਹੜੇ ਪਿੰਡ ਹੈ, ਖਾਸ ਕਰ ਜਿਹੜੇ ਰੈੱਡ ਲਾਈਨ ਜ਼ੋਨ ਦੇ ਵਿੱਚ ਪਿੰਡ ਹੈ, ਜਿਨ੍ਹਾਂ ਨੂੰ ਦੋ ਹਜ਼ਾਰ ਤੇਈ ਦੇ ਵਿੱਚ ਵੀ ਉਸ ਪਿੰਡਾਂ ਨੂੰ ਪ੍ਰਭਾਵ ਬਹੁਤ ਵੱਡਾ ਬਾੜ੍ਹ ਦਾ ਪਿਆ ਸੀਗਾ। ਉਸਦੇ ਨਾਲ ਹੀ ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਟਾਂਡੇ ਦੇ ਔਰ ਦਸੂਏ ਦੇ, ਇਹਨਾਂ ਪਿੰਡਾਂ ਨੂੰ ਲਗਾਤਾਰ ਹਾਈ ਅਲਰਟ ਤੇ ਰੱਖਿਆ ਹੋਇਆ।
ਹੂੰ
ਪ੍ਰਸ਼ਾਸਨ ਵੱਲੋਂ ਇਹਨਾਂ ਲੋਕਾਂ ਨੂੰ ਐਡਵਾਈਜ਼ਰੀ ਜਾਰੀ ਕਰਕੇ ਬਾਰ-ਬਾਰ ਇਹ ਹਿਦਾਇਤ ਦਿੱਤੀ ਜਾਂਦੀ ਹੈ ਕਿ ਤੁਸੀਂ ਕੁਝ ਵੀ ਹੋਵੇ ਆਪਣੇ ਘਰਾਂ ਨੂੰ ਛੱਡ ਕੇ ਸੁਰੱਖਿਅਤ ਸਥਾਨਾਂ ਤੇ ਪਹੁੰਚ ਜਾਓ, ਕਿਉਂਕਿ ਲਗਾਤਾਰ ਜਿਸ ਤਰ੍ਹਾਂ ਪਾਣੀ ਦੀ ਆਮਦ ਜਿਹੜੀ ਆ ਉਹ ਹਿਮਾਚਲ ਵੱਲੋਂ Pong Dam 'ਚ ਹੋ ਰਹੀ ਹੈ ਤੇ ਉਸ ਦਾ ਪ੍ਰਭਾਵ ਜਿਹੜਾ ਹੈ ਲਗਾਤਾਰ ਆਪਾਂ ਕਹਿ ਸਕਦੇ ਹਾਂ ਕਿ ਹਿਮਾਚਲ ਔਰ ਪੰਜਾਬ ਜੋ ਕਿ ਬਿਆਸ ਦਰਿਆ ਦੇ ਨਜ਼ਦੀਕ ਪੈਂਦੇ ਵਸਦੇ ਪਿੰਡ ਨੇ, ਇਹਨਾਂ ਨੂੰ ਬਹੁਤ ਹੀ ਵੱਡਾ ਨੁਕਸਾਨ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਝੱਲਣਾ ਪੈ ਸਕਦਾ। ਜੀ
ਵਿਜੇ, ਡੇਂਜਰ ਲੈਵਲ ਇੱਥੇ ਦਾ ਤੇਰਾਂ ਸੌ ਅੱਸੀ ਫੁੱਟ ਹੈ। ਲਗਾਤਾਰ ਇੱਥੇ ਡੇਂਜਰ ਲੈਵਲ ਤੋਂ ਕਈ ਫੁੱਟ ਉੱਪਰ ਪਾਣੀ ਹੈ ਤੇ ਹੁਣ ਵੀ ਤੇਰਾਂ ਸੌ ਤਰਾਨਵੇਂ ਫੁੱਟ ਪਾਣੀ ਦਾ ਲੈਵਲ ਦਰਜ ਕੀਤਾ ਗਿਆ।
ਜੀ
ਕੀ ਇਸ Pong Dam ਦੀ ਕਪੈਸਿਟੀ ਕਿੰਨੀ ਹੈ? ਅਸੀਂ ਦੇਖਿਆ ਸੀ ਕਿ ਮਾਧੋਪੁਰ ਹੈਡਵਰਕਸ 'ਚ ਰਾਵੀ ਦਰਿਆ ਦਾ ਬਹਾਵ ਇੰਨਾ ਜ਼ਿਆਦਾ ਸੀ ਕਿ ਉੱਥੇ ਦੇ ਤਿੰਨ ਫਲੱਡ ਗੇਟਸ ਟੁੱਟ ਗਏ ਸੀ।
ਜੀ ਇਹ Pong Dam ਦੀ ਜੇ ਆਪਾਂ ਕੁੱਲ ਭਰਨ ਸ਼ਮਤਾ ਹੈ ਨਾ ਜਿਹੜੀ, ਉਹ ਕੁੱਲ ਭਰਨ ਸ਼ਮਤਾ ਚੌਦਾਂ ਸੌ ਦਸ ਫੁੱਟ ਦੀ ਹੈ, ਪਰ ਇਸ ਵਾਰ ਤੇਰਾਂ ਸੌ ਅੱਸੀ ਜੋ ਹੈਗਾ ਉਸ ਨੂੰ ਡੇਂਜਰ ਜ਼ੋਨ ਮੰਨਿਆ ਜਾਂਦਾ। ਉਸ ਤੋਂ ਬਾਅਦ ਤੇਰਾਂ ਸੌ ਅੱਸੀ ਤੋਂ ਬਾਅਦ ਜਿਹੜਾ ਆ ਪ੍ਰਸ਼ਾਸਨ ਵੱਲੋਂ ਪਾਣੀ ਰਿਲੀਜ਼ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ।
ਹੂੰ
ਪਰ ਦੱਸ ਦਈਏ ਕਿ ਇਸ ਵਾਰ ਤੇਰਾਂ ਸੌ ਅੱਸੀ ਤੋਂ ਪਹਿਲਾਂ ਹੀ ਬੀਬੀਐਮਬੀ ਵੱਲੋਂ, ਕਿਉਂਕਿ ਬੀਬੀਐਮਬੀ ਨੂੰ ਕਿਤੇ ਨਾ ਕਿਤੇ ਅਨੁਮਾਨ ਸੀਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਬਾਰਿਸ਼ ਜਿਹੜੀ ਹੈ ਜ਼ਿਆਦਾ ਹੋ ਸਕਦੀ ਹੈ, ਇਸ ਕਰਕੇ ਉਹਨਾਂ ਨੇ ਤੇਰਾਂ ਸੌ ਸੱਤਰ ਤੇ ਕਰੀਬ ਪਹੁੰਚਦਿਆਂ ਹੀ ਪਾਣੀ ਨੂੰ ਰਿਲੀਜ਼ ਕਰਨਾ ਸ਼ੁਰੂ ਕਰ ਦਿੱਤਾ ਸੀਗਾ, ਕਿਉਂਕਿ ਬੀਬੀਐਮਬੀ ਦਾ ਕਹਿਣਾ ਸੀਗਾ ਜੇਕਰ ਅਸੀਂ ਪਾਣੀ ਨੂੰ ਜ਼ਿਆਦਾ ਦੇਰ ਸਟੋਰ ਕਰਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਸ ਨੂੰ ਹੋਲਡ ਕਰਨਾ ਮੁਸ਼ਕਿਲ ਹੋ ਜਾਂਦਾ ਔਰ ਵੱਡੇ ਲੈਵਲ ਤੇ ਜਿਹੜਾ ਪਾਣੀ ਨੂੰ ਬਿਆਸ ਦਰਿਆ ਨੂੰ ਛੱਡਣਾ ਪੈਂਦਾ, ਜਿਸ ਦਾ ਖਾਮਿਆਜ਼ਾ ਲੋਕਾਂ ਨੂੰ ਜ਼ਿਆਦਾ ਜਿਹੜਾ ਨੁਕਸਾਨ ਆਪਣਾ ਭਰ ਕੇ ਜਿਹੜਾ ਭਰਨਾ ਪੈਂਦਾ।
ਹੂੰ ਹੂੰ
ਇਸ ਕਰਕੇ ਉਹਨਾਂ ਨੇ ਪਹਿਲਾਂ ਹੀ ਇਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪਾਣੀ ਜਿਹੜਾ ਆ ਉਹ ਬਿਆਸ ਦਰਿਆ ਨੂੰ ਰਿਲੀਜ਼ ਕਰਨਾ ਜਿਹੜਾ ਆ ਉਹ ਤੇਰਾਂ ਸੌ ਅੱਸੀ ਤੋਂ ਪਹਿਲਾਂ ਹੀ ਸ਼ੁਰੂ ਕਰ ਦਿੱਤਾ ਸੀਗਾ। ਜੀ ਜੀ
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਵਿਜੇ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਮੌਜੂਦਾ ਤਸਵੀਰਾਂ ਅਸੀਂ ਦੇਖੀਆਂ, ਕਿਉਂਕਿ ਤਲਵਾੜਾ ਦੇ ਨੇੜੇ Pong Dam ਦੇ ਨੇੜੇ ਕਾਫੀ ਵੱਡੇ ਪੱਧਰ ਤੇ ਬਰਸਾਤ ਹੋ ਰਹੀ ਹੈ। ਅਬ ਬਰਸਾਤ ਕਿਤਨਾ ਕਿਤੇ ਚਿੰਤਾਜਨਕ ਜ਼ਰੂਰ ਸਾਬਿਤ ਹੋ ਸਕਦੀ ਹੈ, ਕਿਉਂਕਿ ਅੱਜ ਵੀ ਨੱਬੇ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾਣਾ ਹੈ, ਜਿਸ ਕਰਕੇ ਬਿਆਸ ਦਰਿਆ ਦਾ ਜੋ ਲੈਵਲ ਹੈ ਉਹ ਵੱਧ ਸਕਦਾ ਹੈ ਤੇ ਨੇੜਲੇ ਜੋ ਇਲਾਕੇ ਨੇ ਇਸ ਦੀ ਚਪੇਟ 'ਚ ਪਾਣੀ ਆ ਸਕਦਾ ਹੈ। ਇਸ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ।